ਸ੍ਰੀ ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਬਿਸਮਾਦ ਵੇਦ ਬਿਸਮਾਦ ਜੀ ਬਿਸਮਾਦ ਭੇਦ ਬਿਸਮਾਦ ਰੂਪ ਬਿਸਮਾਦ ਰੰਗ ਬਿਸਮਾਦ ਨਾਗੇ ਫਿਰਹਿ ਜੰਤ। ਬਿਸਮਾਦ ਪੌਣ ਬਿਸਮਾਦ ਪਾਣੀ ਬਿਸਮਾਦ ਅਗਨੀ ਖੇਡਹਿ ਵਿਡਾਣੀ। ਬਿਸਮਾਦ ਧਰਤੀ ਬਿਸਮਾਦ ਖਾਣੀ ਬਿਸਮਾਦ ਸਾਦ ਲੱਗਹਿ ਪ੍ਰਾਣੀ। ਬਿਸਮਾਦ ਸੰਜੋਗ ਬਿਸਮਾਦ ਵਿਜੋਗ ਬਿਸਮਾਦ ਭੁਖ ਬਿਸਮਾਦ ਭੋਗ। ਬਿਸਮਾਦ ਸਿਫਤ ਬਿਸਮਾਦ ਸਲਾਹ ਬਿਸਮਾਦ ਉਜੜ ਬਿਸਮਾਦ ਰਾਹਾ। ਬਿਸਮਾਦ ਨੇੜੇ ਬਿਸਮਾਦ ਦੂਰ ਬਿਸਮਾਦ ਦੇਖੈ ਹਾਜ਼ਰਾ ਹਜੂਰ। ਵੇਖ ਵਡਾਣ ਰਹਿਆ ਬਿਸਮਾਦ ਨਾਨਕ ਬੁਝਣ ਪੂਰੇ ਭਾਗ। ਸ੍ਰੀ ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਬਿਸਮਾਦ ਵੇਦ ਬਿਸਮਾਦ ਜੀ ਬਿਸਮਾਦ ਭੇਦ ਬਿਸਮਾਦ ਰੂਪ ਬਿਸਮਾਦ ਰੰਗ ਬਿਸਮਾਦ ਨਾਗੇ ਫਿਰਹਿ ਜੰਤ। ਬਿਸਮਾਦ ਪੌਣ ਬਿਸਮਾਦ ਪਾਣੀ ਬਿਸਮਾਦ ਅਗਨੀ ਖੇਡਹਿ ਵਿਡਾਣੀ। ਬਿਸਮਾਦ ਧਰਤੀ ਬਿਸਮਾਦ ਖਾਣੀ ਬਿਸਮਾਦ ਸਾਦ ਲੱਗਹਿ ਪ੍ਰਾਣੀ। ਬਿਸਮਾਦ ਸੰਜੋਗ ਬਿਸਮਾਦ ਵਿਜੋਗ ਬਿਸਮਾਦ ਭੁਖ ਬਿਸਮਾਦ ਭੋਗ। ਬਿਸਮਾਦ ਸਿਫਤ ਬਿਸਮਾਦ ਸਲਾਹ ਬਿਸਮਾਦ ਉਜੜ ਬਿਸਮਾਦ ਰਾਹਾ। ਬਿਸਮਾਦ ਨੇੜੇ ਬਿਸਮਾਦ ਦੂਰ ਬਿਸਮਾਦ ਦੇਖੈ ਹਾਜ਼ਰਾ ਹਜੂਰ। ਵੇਖ ਵਡਾਣ ਰਹਿਆ ਬਿਸਮਾਦ ਨਾਨਕ ਬੁਝਣ ਪੂਰੇ ਭਾਗ। ਸ੍ਰੀ ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਬਿਸਮਾਦ ਵੇਦ ਬਿਸਮਾਦ ਜੀ ਬਿਸਮਾਦ ਭੇਦ ਬਿਸਮਾਦ ਰੂਪ ਬਿਸਮਾਦ ਰੰਗ ਬਿਸਮਾਦ ਨਾਗੇ ਫਿਰਹਿ ਜੰਤ। ਬਿਸਮਾਦ ਪੌਣ ਬਿਸਮਾਦ ਪਾਣੀ ਬਿਸਮਾਦ ਅਗਨੀ ਖੇਡਹਿ ਵਿਡਾਣੀ। ਬਿਸਮਾਦ ਧਰਤੀ ਬਿਸਮਾਦ ਖਾਣੀ ਬਿਸਮਾਦ ਸਾਦ ਲੱਗਹਿ ਪ੍ਰਾਣੀ। ਬਿਸਮਾਦ ਸੰਜੋਗ ਬਿਸਮਾਦ ਵਿਜੋਗ ਬਿਸਮਾਦ ਭੁਖ ਬਿਸਮਾਦ ਭੋਗ। ਬਿਸਮਾਦ ਸਿਫਤ ਬਿਸਮਾਦ ਸਲਾਹ ਬਿਸਮਾਦ ਉਜੜ ਬਿਸਮਾਦ ਰਾਹਾ। ਬਿਸਮਾਦ ਨੇੜੇ ਬਿਸਮਾਦ ਦੂਰ ਬਿਸਮਾਦ ਦੇਖੈ ਹਾਜ਼ਰਾ ਹਜੂਰ। ਵੇਖ ਵਡਾਣ ਰਹਿਆ ਬਿਸਮਾਦ ਨਾਨਕ ਬੁਝਣ ਪੂਰੇ ਭਾਗ। ਸ੍ਰੀ ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਬਿਸਮਾਦ ਵੇਦ ਬਿਸਮਾਦ ਜੀ ਬਿਸਮਾਦ ਭੇਦ ਬਿਸਮਾਦ ਰੂਪ ਬਿਸਮਾਦ ਰੰਗ ਬਿਸਮਾਦ ਨਾਗੇ ਫਿਰਹਿ ਜੰਤ।
ਬਿਸਮਾਦ ਪੌਣ ਬਿਸਮਾਦ ਪਾਣੀ, ਬਿਸਮਾਦ ਅਗਨੀ ਖੇਡਹਿ ਵਿਡਾਣੀ। ਬਿਸਮਾਦ ਧਰਤੀ ਬਿਸਮਾਦ ਖਾਣੀ, ਬਿਸਮਾਦ ਸਾਦ ਲੱਗਹਿ ਪ੍ਰਾਣੀ। ਬਿਸਮਾਦ ਸੰਜੋਗ ਬਿਸਮਾਦ ਵਿਜੋਗ, ਬਿਸਮਾਦ ਭੁਖ ਬਿਸਮਾਦ ਭੋਗ। ਬਿਸਮਾਦ ਸਿਫਤ ਬਿਸਮਾਦ ਸਲਾਹ, ਬਿਸਮਾਦ ਉਜੜ ਬਿਸਮਾਦ ਰਾਹਾ। ਬਿਸਮਾਦ ਨੇੜੈ ਬਿਸਮਾਦ ਦੂਰ, ਬਿਸਮਾਦ ਦੇਖੈ ਹਾਜ਼ਰਾ ਹਜੂਰ। ਵੇਖ ਵਡਾਣ ਰਹਿਆ ਬਿਸਮਾਦ, ਨਾਨਕ ਬੁਝਣ ਪੁਰੈ ਭਾਗ। ਸ੍ਰੀ ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਬਿਸਮਾਦ ਵੇਦ, ਬਿਸਮਾਦ ਜੀ ਬਿਸਮਾਦ ਭੇਦ। ਬਿਸਮਾਦ ਰੂਪ ਬਿਸਮਾਦ ਰੰਗ, ਬਿਸਮਾਦ ਨਾਗੇ ਫਿਰਹਿ ਜੰਤ। ਬਿਸਮਾਦ ਪੌਣ ਬਿਸਮਾਦ ਪਾਣੀ, ਬਿਸਮਾਦ ਅਗਨੀ ਖੇਡਹਿ ਵਿਡਾਣੀ। ਬਿਸਮਾਦ ਧਰਤੀ ਬਿਸਮਾਦ ਖਾਣੀ, ਬਿਸਮਾਦ ਸਾਦ ਲੱਗਹਿ ਪ੍ਰਾਣੀ। ਬਿਸਮਾਦ ਸੰਜੋਗ ਬਿਸਮਾਦ ਵਿਜੋਗ, ਬਿਸਮਾਦ ਭੁਖ ਬਿਸਮਾਦ ਭੋਗ। ਬਿਸਮਾਦ ਸਿਫਤ ਬਿਸਮਾਦ ਸਲਾਹ, ਬਿਸਮਾਦ ਉਜੜ ਬਿਸਮਾਦ ਰਾਹਾ। ਬਿਸਮਾਦ ਨੇੜੈ ਬਿਸਮਾਦ ਦੂਰ, ਬਿਸਮਾਦ ਦੇਖੈ ਹਾਜ਼ਰਾ ਹਜੂਰ। ਵੇਖ ਵਡਾਣ ਰਹਿਆ ਬਿਸਮਾਦ, ਨਾਨਕ ਬੁਝਣ ਪੁਰੈ ਭਾਗ। ਸ੍ਰੀ ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਬਿਸਮਾਦ ਵੇਦ, ਬਿਸਮਾਦ ਜੀ ਬਿਸਮਾਦ ਭੇਦ। ਬਿਸਮਾਦ ਰੂਪ ਬਿਸਮਾਦ ਰੰਗ, ਬਿਸਮਾਦ ਨਾਗੇ ਫਿਰਹਿ ਜੰਤ। ਬਿਸਮਾਦ ਪੌਣ ਬਿਸਮਾਦ ਪਾਣੀ, ਬਿਸਮਾਦ ਅਗਨੀ ਖੇਡਹਿ ਵਿਡਾਣੀ। ਬਿਸਮਾਦ ਧਰਤੀ ਬਿਸਮਾਦ ਖਾਣੀ, ਬਿਸਮਾਦ ਸਾਦ ਲੱਗਹਿ ਪ੍ਰਾਣੀ। ਬਿਸਮਾਦ ਸੰਜੋਗ ਬਿਸਮਾਦ ਵਿਜੋਗ, ਬਿਸਮਾਦ ਭੁਖ ਬਿਸਮਾਦ ਭੋਗ। ਬਿਸਮਾਦ ਸਿਫਤ ਬਿਸਮਾਦ ਸਲਾਹ, ਬਿਸਮਾਦ ਉਜੜ ਬਿਸਮਾਦ ਰਾਹਾ। ਬਿਸਮਾਦ ਨੇੜੈ ਬਿਸਮਾਦ ਦੂਰ, ਬਿਸਮਾਦ ਦੇਖੈ ਹਾਜ਼ਰਾ ਹਜੂਰ। ਵੇਖ ਵਡਾਣ ਰਹਿਆ ਬਿਸਮਾਦ, ਨਾਨਕ ਬੁਝਣ ਪੁਰੈ ਭਾਗ। ਸ੍ਰੀ ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਬਿਸਮਾਦ ਵੇਦ, ਬਿਸਮਾਦ ਜੀ ਬਿਸਮਾਦ ਭੇਦ। ਬਿਸਮਾਦ ਰੂਪ ਬਿਸਮਾਦ ਰੰਗ, ਬਿਸਮਾਦ ਨਾਗੇ ਫਿਰਹਿ ਜੰਤ। ਬਿਸਮਾਦ ਪੌਣ ਬਿਸਮਾਦ ਪਾਣੀ, ਬਿਸਮਾਦ ਅਗਨੀ ਖੇਡਹਿ ਵਿਡਾਣੀ। ਬਿਸਮਾਦ ਧਰਤੀ ਬਿਸਮਾਦ ਖਾਣੀ, ਬਿਸਮਾਦ ਸਾਦ ਲੱਗਹਿ ਪ੍ਰਾਣੀ। ਬਿਸਮਾਦ ਸੰਜੋਗ ਬਿਸਮਾਦ ਵਿਜੋਗ, ਬਿਸਮਾਦ ਭੁਖ ਬਿਸਮਾਦ ਭੋਗ। ਬਿਸਮਾਦ ਸਿਫਤ ਬਿਸਮਾਦ ਸਲਾਹ, ਬਿਸਮਾਦ ਉਜੜ ਬਿਸਮਾਦ ਰਾਹਾ। ਬਿਸਮਾਦ ਨੇੜੈ ਬਿਸਮਾਦ ਦੂਰ, ਬਿਸਮਾਦ ਦੇਖੈ ਹਾਜ਼ਰਾ ਹਜੂਰ।
ਵੇਖ ਵਿਡਾਣ ਰਹਿਆ ਬਿਸਮਾਦ, ਨਾਨਕ ਬੁਝਣ ਪੂਰੇ ਭਾਗ। ਸ੍ਰੀ ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਬਿਸਮਾਦ ਵੇਦ, ਬਿਸਮਾਦ ਜੀ ਬਿਸਮਾਦ ਭੇਦ, ਬਿਸਮਾਦ ਰੂਪ ਬਿਸਮਾਦ ਰੰਗ, ਬਿਸਮਾਦ ਨਾਗੇ ਫਿਰਹਿ ਜੰਤ। ਬਿਸਮਾਦ ਪੌਣ ਬਿਸਮਾਦ ਪਾਣੀ, ਬਿਸਮਾਦ ਅਗਨੀ ਖੇਡਹਿ ਵਿਡਾਣੀ। ਬਿਸਮਾਦ ਧਰਤੀ ਬਿਸਮਾਦ ਖਾਣੀ, ਬਿਸਮਾਦ ਸਾਦ ਲੱਗਹਿ ਪ੍ਰਾਣੀ। ਬਿਸਮਾਦ ਸੰਜੋਗ ਬਿਸਮਾਦ ਵਿਜੋਗ, ਬਿਸਮਾਦ ਭੁਖ ਬਿਸਮਾਦ ਭੋਗ। ਬਿਸਮਾਦ ਸਿਫਤ ਬਿਸਮਾਦ ਸਲਾਹ, ਬਿਸਮਾਦ ਉਜੜ ਬਿਸਮਾਦ ਰਾਹਾ। ਬਿਸਮਾਦ ਨੇੜੇ ਬਿਸਮਾਦ ਦੂਰ, ਬਿਸਮਾਦ ਦੇਖੈ ਹਾਜ਼ਰਾ ਹਜੂਰ। ਵੇਖ ਵਿਡਾਣ ਰਹਿਆ ਬਿਸਮਾਦ, ਨਾਨਕ ਬੁਝਣ ਪੂਰੇ ਭਾਗ। ਸ੍ਰੀ ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਬਿਸਮਾਦ ਵੇਦ, ਬਿਸਮਾਦ ਜੀ ਬਿਸਮਾਦ ਭੇਦ, ਬਿਸਮਾਦ ਰੂਪ ਬਿਸਮਾਦ ਰੰਗ, ਬਿਸਮਾਦ ਨਾਗੇ ਫਿਰਹਿ ਜੰਤ। ਬਿਸਮਾਦ ਪੌਣ ਬਿਸਮਾਦ ਪਾਣੀ, ਬਿਸਮਾਦ ਅਗਨੀ ਖੇਡਹਿ ਵਿਡਾਣੀ। ਬਿਸਮਾਦ ਧਰਤੀ ਬਿਸਮਾਦ ਖਾਣੀ, ਬਿਸਮਾਦ ਸਾਦ ਲੱਗਹਿ ਪ੍ਰਾਣੀ। ਬਿਸਮਾਦ ਸੰਜੋਗ ਬਿਸਮਾਦ ਵਿਜੋਗ, ਬਿਸਮਾਦ ਭੁਖ ਬਿਸਮਾਦ ਭੋਗ। ਬਿਸਮਾਦ ਸਿਫਤ ਬਿਸਮਾਦ ਸਲਾਹ, ਬਿਸਮਾਦ ਉਜੜ ਬਿਸਮਾਦ ਰਾਹਾ। ਬਿਸਮਾਦ ਨੇੜੇ ਬਿਸਮਾਦ ਦੂਰ, ਬਿਸਮਾਦ ਦੇਖੈ ਹਾਜ਼ਰਾ ਹਜੂਰ। ਵੇਖ ਵਿਡਾਣ ਰਹਿਆ ਬਿਸਮਾਦ, ਨਾਨਕ ਬੁਝਣ ਪੂਰੇ ਭਾਗ। ਸ੍ਰੀ ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਬਿਸਮਾਦ ਵੇਦ, ਬਿਸਮਾਦ ਜੀ ਬਿਸਮਾਦ ਭੇਦ, ਬਿਸਮਾਦ ਰੂਪ ਬਿਸਮਾਦ ਰੰਗ, ਬਿਸਮਾਦ ਨਾਗੇ ਫਿਰਹਿ ਜੰਤ। ਬਿਸਮਾਦ ਪੌਣ ਬਿਸਮਾਦ ਪਾਣੀ, ਬਿਸਮਾਦ ਅਗਨੀ ਖੇਡਹਿ ਵਿਡਾਣੀ। ਬਿਸਮਾਦ ਧਰਤੀ ਬਿਸਮਾਦ ਖਾਣੀ, ਬਿਸਮਾਦ ਸਾਦ ਲੱਗਹਿ ਪ੍ਰਾਣੀ। ਬਿਸਮਾਦ ਸੰਜੋਗ ਬਿਸਮਾਦ ਵਿਜੋਗ, ਬਿਸਮਾਦ ਭੁਖ ਬਿਸਮਾਦ ਭੋਗ। ਬਿਸਮਾਦ ਸਿਫਤ ਬਿਸਮਾਦ ਸਲਾਹ, ਬਿਸਮਾਦ ਉਜੜ ਬਿਸਮਾਦ ਰਾਹਾ। ਬਿਸਮਾਦ ਨੇੜੇ ਬਿਸਮਾਦ ਦੂਰ, ਬਿਸਮਾਦ ਦੇਖੈ ਹਾਜ਼ਰਾ ਹਜੂਰ। ਵੇਖ ਵਿਡਾਣ ਰਹਿਆ ਬਿਸਮਾਦ, ਨਾਨਕ ਬੁਝਣ ਪੂਰੇ ਭਾਗ। ਸ੍ਰੀ ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਬਿਸਮਾਦ ਵੇਦ, ਬਿਸਮਾਦ ਜੀ ਬਿਸਮਾਦ ਭੇਦ, ਬਿਸਮਾਦ ਰੂਪ ਬਿਸਮਾਦ ਰੰਗ, ਬਿਸਮਾਦ ਨਾਗੇ ਫਿਰਹਿ ਜੰਤ।
ਬਿਸਮਾਦ ਪੌਣ ਬਿਸਮਾਦ ਪਾਣੀ, ਬਿਸਮਾਦ ਅਗਨੀ ਖੇਡਹਿ ਵਿਡਾਣੀ। ਬਿਸਮਾਦ ਧਰਤੀ ਬਿਸਮਾਦ ਖਾਣੀ, ਬਿਸਮਾਦ ਸਾਦ ਲੱਗਹਿ ਪ੍ਰਾਣੀ। ਬਿਸਮਾਦ ਸੰਜੋਗ ਬਿਸਮਾਦ ਵਿਜੋਗ, ਬਿਸਮਾਦ ਭੁਖ ਬਿਸਮਾਦ ਭੋਗ। ਬਿਸਮਾਦ ਸਿਫਤ ਬਿਸਮਾਦ ਸਾਲਾਹ, ਬਿਸਮਾਦ ਉਜੜ ਬਿਸਮਾਦ ਰਾਹਾ। ਬਿਸਮਾਦ ਨੇੜੈ ਬਿਸਮਾਦ ਦੂਰ, ਬਿਸਮਾਦ ਦੇਖੈ ਹਾਜ਼ਰਾ ਹਜੂਰ। ਵੇਖ ਵਿਡਾਣ ਰਹਿਆ ਬਿਸਮਾਦ, ਨਾਨਕ ਬੁਝਣ ਪੂਰੇ ਭਾਗ। ਸ੍ਰੀ ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਬਿਸਮਾਦ ਵੇਦ, ਬਿਸਮਾਦ ਜੀ ਬਿਸਮਾਦ ਭੇਦ। ਬਿਸਮਾਦ ਰੂਪ ਬਿਸਮਾਦ ਰੰਗ, ਬਿਸਮਾਦ ਨਾਗੇ ਫਿਰਹਿ ਜੰਤ। ਬਿਸਮਾਦ ਪੌਣ ਬਿਸਮਾਦ ਪਾਣੀ, ਬਿਸਮਾਦ ਅਗਨੀ ਖੇਡਹਿ ਵਿਡਾਣੀ। ਬਿਸਮਾਦ ਧਰਤੀ ਬਿਸਮਾਦ ਖਾਣੀ, ਬਿਸਮਾਦ ਸਾਦ ਲੱਗਹਿ ਪ੍ਰਾਣੀ। ਬਿਸਮਾਦ ਸੰਜੋਗ ਬਿਸਮਾਦ ਵਿਜੋਗ, ਬਿਸਮਾਦ ਭੁਖ ਬਿਸਮਾਦ ਭੋਗ। ਬਿਸਮਾਦ ਸਿਫਤ ਬਿਸਮਾਦ ਸਾਲਾਹ, ਬਿਸਮਾਦ ਉਜੜ ਬਿਸਮਾਦ ਰਾਹਾ। ਬਿਸਮਾਦ ਨੇੜੈ ਬਿਸਮਾਦ ਦੂਰ, ਬਿਸਮਾਦ ਦੇਖੈ ਹਾਜ਼ਰਾ ਹਜੂਰ। ਵੇਖ ਵਿਡਾਣ ਰਹਿਆ ਬਿਸਮਾਦ, ਨਾਨਕ ਬੁਝਣ ਪੂਰੇ ਭਾਗ। ਸ੍ਰੀ ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਬਿਸਮਾਦ ਵੇਦ, ਬਿਸਮਾਦ ਜੀ ਬਿਸਮਾਦ ਭੇਦ। ਬਿਸਮਾਦ ਰੂਪ ਬਿਸਮਾਦ ਰੰਗ, ਬਿਸਮਾਦ ਨਾਗੇ ਫਿਰਹਿ ਜੰਤ। ਬਿਸਮਾਦ ਪੌਣ ਬਿਸਮਾਦ ਪਾਣੀ, ਬਿਸਮਾਦ ਅਗਨੀ ਖੇਡਹਿ ਵਿਡਾਣੀ। ਬਿਸਮਾਦ ਧਰਤੀ ਬਿਸਮਾਦ ਖਾਣੀ, ਬਿਸਮਾਦ ਸਾਦ ਲੱਗਹਿ ਪ੍ਰਾਣੀ। ਬਿਸਮਾਦ ਸੰਜੋਗ ਬਿਸਮਾਦ ਵਿਜੋਗ, ਬਿਸਮਾਦ ਭੁਖ ਬਿਸਮਾਦ ਭੋਗ। ਬਿਸਮਾਦ ਸਿਫਤ ਬਿਸਮਾਦ ਸਾਲਾਹ, ਬਿਸਮਾਦ ਉਜੜ ਬਿਸਮਾਦ ਰਾਹਾ। ਬਿਸਮਾਦ ਨੇੜੈ ਬਿਸਮਾਦ ਦੂਰ, ਬਿਸਮਾਦ ਦੇਖੈ ਹਾਜ਼ਰਾ ਹਜੂਰ। ਵੇਖ ਵਿਡਾਣ ਰਹਿਆ ਬਿਸਮਾਦ, ਨਾਨਕ ਬੁਝਣ ਪੂਰੇ ਭਾਗ। ਸ੍ਰੀ ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਬਿਸਮਾਦ ਵੇਦ, ਬਿਸਮਾਦ ਜੀ ਬਿਸਮਾਦ ਭੇਦ। ਬਿਸਮਾਦ ਰੂਪ ਬਿਸਮਾਦ ਰੰਗ, ਬਿਸਮਾਦ ਨਾਗੇ ਫਿਰਹਿ ਜੰਤ। ਬਿਸਮਾਦ ਪੌਣ ਬਿਸਮਾਦ ਪਾਣੀ, ਬਿਸਮਾਦ ਅਗਨੀ ਖੇਡਹਿ ਵਿਡਾਣੀ। ਬਿਸਮਾਦ ਧਰਤੀ ਬਿਸਮਾਦ ਖਾਣੀ, ਬਿਸਮਾਦ ਸਾਦ ਲੱਗਹਿ ਪ੍ਰਾਣੀ। ਬਿਸਮਾਦ ਸੰਜੋਗ ਬਿਸਮਾਦ ਵਿਜੋਗ, ਬਿਸਮਾਦ ਭੁਖ ਬਿਸਮਾਦ ਭੋਗ। ਬਿਸਮਾਦ ਸਿਫਤ ਬਿਸਮਾਦ ਸਾਲਾਹ, ਬਿਸਮਾਦ ਉਜੜ ਬਿਸਮਾਦ ਰਾਹਾ। ਬਿਸਮਾਦ ਨੇੜੈ ਬਿਸਮਾਦ ਦੂਰ, ਬਿਸਮਾਦ ਦੇਖੈ ਹਾਜ਼ਰਾ ਹਜੂਰ।
ਵੇਖ ਵਿਡਾਣ ਰਹਿਆ ਬਿਸਮਾਦ, ਨਾਨਕ ਬੁਝਣ ਪੂਰੈ ਭਾਗ। ਸ੍ਰੀ ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਬਿਸਮਾਦ ਵੇਦ, ਬਿਸਮਾਦ ਜੀ ਬਿਸਮਾਦ ਭੇਦ, ਬਿਸਮਾਦ ਰੂਪ ਬਿਸਮਾਦ ਰੰਗ, ਬਿਸਮਾਦ ਨਾਗੇ ਫਿਰਹਿ ਜੰਤ। ਬਿਸਮਾਦ ਪੌਣ ਬਿਸਮਾਦ ਪਾਣੀ, ਬਿਸਮਾਦ ਅਗਨੀ ਖੇਡਹਿ ਵਿਡਾਣੀ। ਬਿਸਮਾਦ ਧਰਤੀ ਬਿਸਮਾਦ ਖਾਣੀ, ਬਿਸਮਾਦ ਸਾਦ ਲੱਗਹਿ ਪ੍ਰਾਣੀ। ਬਿਸਮਾਦ ਸੰਜੋਗ ਬਿਸਮਾਦ ਵਿਜੋਗ, ਬਿਸਮਾਦ ਭੁਖ ਬਿਸਮਾਦ ਭੋਗ। ਬਿਸਮਾਦ ਸਿਫਤ ਬਿਸਮਾਦ ਸਲਾਹ, ਬਿਸਮਾਦ ਉਜੜ ਬਿਸਮਾਦ ਰਾਹਾ। ਬਿਸਮਾਦ ਨੇੜੇ ਬਿਸਮਾਦ ਦੂਰ, ਬਿਸਮਾਦ ਦੇਖੈ ਹਾਜ਼ਰਾ ਹਜੂਰ। ਵੇਖ ਵਡਾਣ ਰਹਿਆ ਬਿਸਮਾਦ, ਨਾਨਕ ਬੁਝਣ ਪੂਰੈ ਭਾਗ। ਸ੍ਰੀ ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਬਿਸਮਾਦ ਵੇਦ, ਬਿਸਮਾਦ ਜੀ ਬਿਸਮਾਦ ਭੇਦ, ਬਿਸਮਾਦ ਰੂਪ ਬਿਸਮਾਦ ਰੰਗ, ਬਿਸਮਾਦ ਨਾਗੇ ਫਿਰਹਿ ਜੰਤ। ਬਿਸਮਾਦ ਪੌਣ ਬਿਸਮਾਦ ਪਾਣੀ, ਬਿਸਮਾਦ ਅਗਨੀ ਖੇਡਹਿ ਵਿਡਾਣੀ। ਬਿਸਮਾਦ ਧਰਤੀ ਬਿਸਮਾਦ ਖਾਣੀ, ਬਿਸਮਾਦ ਸਾਦ ਲੱਗਹਿ ਪ੍ਰਾਣੀ। ਬਿਸਮਾਦ ਸੰਜੋਗ ਬਿਸਮਾਦ ਵਿਜੋਗ, ਬਿਸਮਾਦ ਭੁਖ ਬਿਸਮਾਦ ਭੋਗ। ਬਿਸਮਾਦ ਸਿਫਤ ਬਿਸਮਾਦ ਸਲਾਹ, ਬਿਸਮਾਦ ਉਜੜ ਬਿਸਮਾਦ ਰਾਹਾ। ਬਿਸਮਾਦ ਨੇੜੇ ਬਿਸਮਾਦ ਦੂਰ, ਬਿਸਮਾਦ ਦੇਖੈ ਹਾਜ਼ਰਾ ਹਜੂਰ। ਵੇਖ ਵਡਾਣ ਰਹਿਆ ਬਿਸਮਾਦ, ਨਾਨਕ ਬੁਝਣ ਪੂਰੈ ਭਾਗ। ਸ੍ਰੀ ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਬਿਸਮਾਦ ਵੇਦ, ਬਿਸਮਾਦ ਜੀ ਬਿਸਮਾਦ ਭੇਦ, ਬਿਸਮਾਦ ਰੂਪ ਬਿਸਮਾਦ ਰੰਗ, ਬਿਸਮਾਦ ਨਾਗੇ ਫਿਰਹਿ ਜੰਤ। ਬਿਸਮਾਦ ਪੌਣ ਬਿਸਮਾਦ ਪਾਣੀ, ਬਿਸਮਾਦ ਅਗਨੀ ਖੇਡਹਿ ਵਿਡਾਣੀ। ਬਿਸਮਾਦ ਧਰਤੀ ਬਿਸਮਾਦ ਖਾਣੀ, ਬਿਸਮਾਦ ਸਾਦ ਲੱਗਹਿ ਪ੍ਰਾਣੀ। ਬਿਸਮਾਦ ਸੰਜੋਗ ਬਿਸਮਾਦ ਵਿਜੋਗ, ਬਿਸਮਾਦ ਭੁਖ ਬਿਸਮਾਦ ਭੋਗ। ਬਿਸਮਾਦ ਸਿਫਤ ਬਿਸਮਾਦ ਸਲਾਹ, ਬਿਸਮਾਦ ਉਜੜ ਬਿਸਮਾਦ ਰਾਹਾ। ਬਿਸਮਾਦ ਨੇੜੇ ਬਿਸਮਾਦ ਦੂਰ, ਬਿਸਮਾਦ ਦੇਖੈ ਹਾਜ਼ਰਾ ਹਜੂਰ। ਵੇਖ ਵਡਾਣ ਰਹਿਆ ਬਿਸਮਾਦ, ਨਾਨਕ ਬੁਝਣ ਪੂਰੈ ਭਾਗ। ਸ੍ਰੀ ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਬਿਸਮਾਦ ਵੇਦ, ਬਿਸਮਾਦ ਜੀ ਬਿਸਮਾਦ ਭੇਦ, ਬਿਸਮਾਦ ਰੂਪ ਬਿਸਮਾਦ ਰੰਗ, ਬਿਸਮਾਦ ਨਾਗੇ ਫਿਰਹਿ ਜੰਤ।
ਬਿਸਮਾਦ ਪੌਣ ਬਿਸਮਾਦ ਪਾਣੀ, ਬਿਸਮਾਦ ਅਗਨੀ ਖੇਡਹਿ ਵਿਡਾਣੀ। ਬਿਸਮਾਦ ਧਰਤੀ ਬਿਸਮਾਦ ਖਾਣੀ, ਬਿਸਮਾਦ ਸਾਦ ਲੱਗਹਿ ਪ੍ਰਾਣੀ। ਬਿਸਮਾਦ ਸੰਜੋਗ ਬਿਸਮਾਦ ਵਿਜੋਗ, ਬਿਸਮਾਦ ਭੁਖ ਬਿਸਮਾਦ ਭੋਗ। ਬਿਸਮਾਦ ਸਿਫਤ ਬਿਸਮਾਦ ਸਲਾਹ, ਬਿਸਮਾਦ ਉਜੜ ਬਿਸਮਾਦ ਰਾਹਾ। ਬਿਸਮਾਦ ਨੇੜੇ ਬਿਸਮਾਦ ਦੂਰ, ਬਿਸਮਾਦ ਦੇਖੈ ਹਾਜ਼ਰਾ ਹਜੂਰ। ਵੇਖ ਵਡਾਣ ਰਹਿਆ ਬਿਸਮਾਦ, ਨਾਨਕ ਬੁਝਣ ਪੂਰੈ ਭਾਗ। ਸ੍ਰੀ ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਬਿਸਮਾਦ ਵੇਦ, ਬਿਸਮਾਦ ਜੀ ਬਿਸਮਾਦ ਭੇਦ। ਬਿਸਮਾਦ ਰੂਪ ਬਿਸਮਾਦ ਰੰਗ, ਬਿਸਮਾਦ ਨਾਗੇ ਫਿਰਹਿ ਜੰਤ। ਬਿਸਮਾਦ ਪੌਣ ਬਿਸਮਾਦ ਪਾਣੀ, ਬਿਸਮਾਦ ਅਗਨੀ ਖੇਡਹਿ ਵਿਡਾਣੀ। ਬਿਸਮਾਦ ਧਰਤੀ ਬਿਸਮਾਦ ਖਾਣੀ, ਬਿਸਮਾਦ ਸਾਦ ਲੱਗਹਿ ਪ੍ਰਾਣੀ। ਬਿਸਮਾਦ ਸੰਜੋਗ ਬਿਸਮਾਦ ਵਿਜੋਗ, ਬਿਸਮਾਦ ਭੁਖ ਬਿਸਮਾਦ ਭੋਗ। ਬਿਸਮਾਦ ਸਿਫਤ ਬਿਸਮਾਦ ਸਲਾਹ, ਬਿਸਮਾਦ ਉਜੜ ਬਿਸਮਾਦ ਰਾਹਾ। ਬਿਸਮਾਦ ਨੇੜੇ ਬਿਸਮਾਦ ਦੂਰ, ਬਿਸਮਾਦ ਦੇਖੈ ਹਾਜ਼ਰਾ ਹਜੂਰ। ਵੇਖ ਵਡਾਣ ਰਹਿਆ ਬਿਸਮਾਦ, ਨਾਨਕ ਬੁਝਣ ਪੂਰੈ ਭਾਗ। ਸ੍ਰੀ ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਬਿਸਮਾਦ ਵੇਦ, ਬਿਸਮਾਦ ਜੀ ਬਿਸਮਾਦ ਭੇਦ। ਬਿਸਮਾਦ ਰੂਪ ਬਿਸਮਾਦ ਰੰਗ, ਬਿਸਮਾਦ ਨਾਗੇ ਫਿਰਹਿ ਜੰਤ। ਬਿਸਮਾਦ ਪੌਣ ਬਿਸਮਾਦ ਪਾਣੀ, ਬਿਸਮਾਦ ਅਗਨੀ ਖੇਡਹਿ ਵਿਡਾਣੀ। ਬਿਸਮਾਦ ਧਰਤੀ ਬਿਸਮਾਦ ਖਾਣੀ, ਬਿਸਮਾਦ ਸਾਦ ਲੱਗਹਿ ਪ੍ਰਾਣੀ। ਬਿਸਮਾਦ ਸੰਜੋਗ ਬਿਸਮਾਦ ਵਿਜੋਗ, ਬਿਸਮਾਦ ਭੁਖ ਬਿਸਮਾਦ ਭੋਗ। ਬਿਸਮਾਦ ਸਿਫਤ ਬਿਸਮਾਦ ਸਲਾਹ, ਬਿਸਮਾਦ ਉਜੜ ਬਿਸਮਾਦ ਰਾਹਾ। ਬਿਸਮਾਦ ਨੇੜੇ ਬਿਸਮਾਦ ਦੂਰ, ਬਿਸਮਾਦ ਦੇਖੈ ਹਾਜ਼ਰਾ ਹਜੂਰ। ਵੇਖ ਵਡਾਣ ਰਹਿਆ ਬਿਸਮਾਦ, ਨਾਨਕ ਬੁਝਣ ਪੂਰੈ ਭਾਗ। ਸ੍ਰੀ ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਬਿਸਮਾਦ ਵੇਦ, ਬਿਸਮਾਦ ਜੀ ਬਿਸਮਾਦ ਭੇਦ। ਬਿਸਮਾਦ ਰੂਪ ਬਿਸਮਾਦ ਰੰਗ, ਬਿਸਮਾਦ ਨਾਗੇ ਫਿਰਹਿ ਜੰਤ। ਬਿਸਮਾਦ ਪੌਣ ਬਿਸਮਾਦ ਪਾਣੀ, ਬਿਸਮਾਦ ਅਗਨੀ ਖੇਡਹਿ ਵਿਡਾਣੀ। ਬਿਸਮਾਦ ਧਰਤੀ ਬਿਸਮਾਦ ਖਾਣੀ, ਬਿਸਮਾਦ ਸਾਦ ਲੱਗਹਿ ਪ੍ਰਾਣੀ। ਬਿਸਮਾਦ ਸੰਜੋਗ ਬਿਸਮਾਦ ਵਿਜੋਗ, ਬਿਸਮਾਦ ਭੁਖ ਬਿਸਮਾਦ ਭੋਗ। ਬਿਸਮਾਦ ਸਿਫਤ ਬਿਸਮਾਦ ਸਲਾਹ, ਬਿਸਮਾਦ ਉਜੜ ਬਿਸਮਾਦ ਰਾਹਾ। ਬਿਸਮਾਦ ਨੇੜੇ ਬਿਸਮਾਦ ਦੂਰ, ਬਿਸਮਾਦ ਦੇਖੈ ਹਾਜ਼ਰਾ ਹਜੂਰ।
ਵੇਖ ਵਿਡਾਣ ਰਹਿਆ ਬਿਸਮਾਦ, ਨਾਨਕ ਬੁਝਣ ਪੂਰੇ ਭਾਗ। ਸ੍ਰੀ ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਬਿਸਮਾਦ ਵੇਦ, ਬਿਸਮਾਦ ਜੀ ਬਿਸਮਾਦ ਭੇਦ, ਬਿਸਮਾਦ ਰੂਪ ਬਿਸਮਾਦ ਰੰਗ, ਬਿਸਮਾਦ ਨਾਗੇ ਫਿਰੇ ਜੰਤ। ਬਿਸਮਾਦ ਪੌਣ ਬਿਸਮਾਦ ਪਾਣੀ, ਬਿਸਮਾਦ ਅਗਨੀ ਖੇਡਹਿ ਵਿਡਾਣੀ। ਬਿਸਮਾਦ ਧਰਤੀ ਬਿਸਮਾਦ ਖਾਣੀ, ਬਿਸਮਾਦ ਸਾਦ ਲੱਗਹਿ ਪ੍ਰਾਣੀ। ਬਿਸਮਾਦ ਸੰਜੋਗ ਬਿਸਮਾਦ ਵਿਜੋਗ, ਬਿਸਮਾਦ ਭੁਖ ਬਿਸਮਾਦ ਭੋਗ। ਬਿਸਮਾਦ ਸਿਫਤ ਬਿਸਮਾਦ ਸਲਾਹ, ਬਿਸਮਾਦ ਉਜੜ ਬਿਸਮਾਦ ਰਾਹਾ। ਬਿਸਮਾਦ ਨੇੜੇ ਬਿਸਮਾਦ ਦੂਰ, ਬਿਸਮਾਦ ਦੇਖੈ ਹਾਜ਼ਰਾ ਹਜੂਰ। ਵੇਖ ਵਿਡਾਣ ਰਹਿਆ ਬਿਸਮਾਦ, ਨਾਨਕ ਬੁਝਣ ਪੂਰੇ ਭਾਗ। ਸਤਿਨਾਮ ਸ੍ਰੀ ਵਾਹਿਗੁਰੂ ਜੀ।